ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਚੂਟੀਆਂ ਆ ਗਿਆ ਸੱਜਣੋ, ਜ਼ਿਲ੍ਹਾ ਮੋਗਾ ਤੇ ਨੇੜੇ ਫਤਿਹਗੜ੍ਹ ਪੰਚਤੂਰ ਆ ਜਾਂਦਾ। ਤੇ ਸੋਨੂੰ ਨੂੰ ਮਿਲਾਵਾਂਗੇ ਤੁਹਾਨੂੰ ਝੋਟੀਆਂ ਵਾਲੇ ਭਰਾ ਨੂੰ। ਵੀਡੀਓ ਦੇ ਵਿੱਚ ਅੱਠ ਨੌਂ ਝੋਟੀਆਂ ਬਿਲਕੁਲ ਤਾਜ਼ੀਆਂ ਸੂਈਆਂ ਗਿੱਲੇ ਬੱਚਿਆਂ ਤੇ, ਤੇ ਤੁਹਾਨੂੰ ਸਪੈਸ਼ਲ ਪੀਸ ਇਸ ਘਰੋਂ ਵੀਡੀਓ ਦੇ ਵਿੱਚ ਵਿਖਾਉਂਦੇ ਰਹਿੰਦੇ ਆ। ਇਹ ਨੋਟ ਕਰ ਲਿਓ ਵੀ ਸਾਰੀਆਂ ਹੀ ਸੂਈਆਂ ਸਵਾਈਆਂ, ਕਿੰਨੇ ਕਿੰਨੇ ਦੁੱਧ ਤੇ ਚੱਲਦੀਆਂ, ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਜਿਹੜੀ ਪਸੰਦ ਆ ਗਈ ਫਿਰ ਵੀ ਰਿਕੁਐਸਟ ਬੇਨਤੀ ਆ ਵੀ ਉਹ ਪਸੰਦ ਤਸੱਲੀ ਤੁਸੀਂ ਕਰਨੀ ਆ। ਆਜੋ ਲਈਏ ਜਾਣਕਾਰੀ ਤੇ ਵੇਖਿਓ ਵੀਡੀਓ ਐਂਡ ਤੱਕ। ਸੋਨੂ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਠੀਕ ਠਾਕ ਜੇ?
ਬਹੁਤ ਵਧੀਆ, ਚੜ੍ਹਦੀ ਕਲਾ। ਤੂੰ ਸੁਣਾ ਮੇਰਾ ਭਰਾ?
ਬੜੀ ਕਿਰਪਾ ਗੁਰੂ ਰਾਮਦਾਸ ਦੀ, ਬਾਬਾ ਦੀਪ ਸਿੰਘ ਦੀ।
ਸ਼ੁਕਰ ਆ ਗੁਰੂ ਰਾਮਦਾਸ ਦੀ ਕਿਰਪਾ ਹੀ ਚਾਹੀਦੀ ਆ।
ਹਾਂਜੀ, ਅੱਠ ਨੇ ਤੇ ਪਰ ਇੱਕ ਦੂਜੀ ਤੋਂ ਵੱਧ ਕੇ ਨੇ ਸਾਰੀਆਂ।
ਅੱਛਾ, ਸਾਰੀਆਂ ਸੂਈਆਂ।
ਹਾਂ, ਬਾਕੀ ਸਾਰੀਆਂ ਸੂਈਆਂ, ਕਹਿਣ ਦੀ ਲੋੜ ਨਹੀਂ, ਵੀਰਾਂ ਭੈਣਾਂ ਭਰਾਵਾਂ ਵੇਖ ਲੈਣੀਆਂ। ਟੌਪ ਹੀ ਐ ਐਤਕਾਂ ਸਾਰੀਆਂ, ਤੇਰਾਂ ਤੇਰਾਂ ਕਿਲੋ ਤੋਂ ਚੋਣ ਵਾਲਾ ਝੋਟੀਆਂ ਥੱਲੇ।
ਹਾਂ, ਤੇਰਾਂ ਤੇਰਾਂ ਕਿਲੋ ਦੁੱਧ ਚਵਾ ਕੇ ਦੇਵਾਂਗੇ।
ਹਾਂ, ਤੇ ਇੱਕ ਵੀਰ ਆਖਣਾ ਵੀ ਇਹਦੇ ਕੋਲ ਇੱਕ ਬੰਦਾ, ਆਪਾਂ ਬੰਦਾ ਬਰੀਡ ਤੇ ਕੰਮ ਕਰਦਾ, ਉਹ ਲక్ష్ਮੀ ਡੇਅਰੀ ਜਿਹੜਾ ਦਾ ਮਾਲ ਲੈਂਦਾ, ਉਹਨਾਂ ਤੋਂ ਆਪਾਂ ਮਾਲ ਲਈਦਾ।
ਠੀਕ ਆ,
ਕੋਈ ਨੂਰ ਦੀ ਝੋਟੀ ਆ ਪਹਿਲਾਂ, ਗਿਆਰਾਂ ਕਿਲੋ ਬੌਲੀ ਇਹਦੇ ਥੱਲੇ।
ਓਕੇ,
ਇਹ ਇੱਕ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਵੀ ਜਿਹੜੇ ਵੀਰ ਨੇ ਲੈਣੀ ਉਹ ਸਾਈ ਪਾਵੇ, ਦੂਜਾ ਸਾਈ ਨਾ ਪਾਵੇ।
ਠੀਕ ਆ।
ਵੀ ਜਿਹਨੇ ਪੈਸੇ ਵੇਖਣੇ ਆ ਜਾਂ ਸਲਾਹਾਂ ਕਰਨੀਆਂ, ਸਾਰੀ ਦਿਹਾੜੀ ਸੰਸਾ ਮੈਂ ਟਕਾ ਛੱਡਦੇ, ਸ਼ਾਮ ਨੂੰ ਸਲਾਹਾਂ ਲਈ ਹੋ ਜਾਂਦੇ ਨੇ।
ਹਾਂ ਹਾਂ,
ਠੀਕ ਆ ਜੀ, ਇਹ ਹੱਥ ਜੋੜ ਕੇ ਬੇਨਤੀ ਆ ਵੀ ਸਾਡੀਆਂ ਵਿਕ ਜਾਣੀਆਂ ਹੁੰਦੀਆਂ, ਤੁਹਾਨੂੰ ਮੱਝ ਲੱਭ ਜਾਣੀ ਹੁੰਦੀ।
ਸਹੀ ਗੱਲ ਆ। ਬਾਕੀ
ਠੀਕ ਆ ਜੀ, ਹਾਂ, ਇਹ ਨਹੀਂ ਆਂਦੇ ਵੀ ਸਾਥੋਂ ਲਵੋ।
ਮੈਂ ਲੱਭ ਜਾਣੀ ਆ।
ਬਾਕੀ ਵੀਰਾਂ ਅੱਗੇ ਬੇਨਤੀ ਵੀ ਖਰਾਬ ਨਾ ਕਰਿਆ ਕਰੋ, ਠੀਕ ਨਾ ਜੀ।
ਹਾਂ,
ਮੈਂ ਨਹੀਂ ਆਂਦਾ ਮੈਥੋਂ ਮੱਝਾਂ ਲਵੋ, ਮੱਝ ਜਿੱਥੋਂ ਮਰਜ਼ੀ ਲਵੋ, ਪਰ ਤਸੱਲੀ ਕਰਕੇ ਮੈਂ ਤਾਂ ਨਾ ਚੋ ਕੇ ਲਵੋ, ਆਨਲਾਈਨ ਮੰਗਾਓ ਹੀ ਨਾ।
ਮੰਗਾਓ ਹੀ ਨਾ।
ਹਾਂ ਠੀਕ ਹੈ, ਮੇਰੀ ਇਹ ਬੇਨਤੀ ਹੱਥ ਜੋੜ ਕੇ, ਜਿੰਨਾ ਦੁੱਧ ਦੱਸੂਗਾ ਓਨਾ ਦੁੱਧ ਨਿਕਲੂਗਾ। ਠੀਕ ਹੈ ਜੀ, ਠੀਕ ਹੈ ਜੀ।
ਓਕੇ, ਤੇ ਐਡਰੈਸ ਮਾੜਾ ਜਿਹਾ ਭੈਣਾਂ ਭਰਾਵਾਂ ਨੂੰ ਕਨਫਰਮ ਕਰ।
ਆਪਣਾ ਪਿੰਡ ਚੋਟੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਜੀ, ਨਾਂ ਸੋਨੂੰ।
ਓਕੇ,
ਹਾਂਜੀ,
ਤੇ ਇਹਦੀ ਗੱਲ ਕਰੀਏ ਤਾਂ ਸੋਨੂੰ ਫਿਰ ਇਹ ਲక్ష్ਮੀ ਡੇਅਰੀ ਵਾਲੇ ਦੀ
ਸੰਧੂ ਸਾਹਿਬ, ਕੋਈ ਨੂਰ ਦੀ ਝੋਟੀ ਹੋਊ ਗਿਆਰਾਂ ਬਾਰਾਂ ਬੋਲਾ, ਕੰਡੇ ਤੇ ਦਸ ਕਿਲੋ ਲਾ ਕੇ ਦੇਣਾ।
ਕੰਡੇ ਤੇ ਦਸ ਕਿਲੋ ਸੂਆ,
ਮੈਂ ਕਿਹਾ ਝੋਟੀ ਚੌਦਾਂ ਕਿਲੋ ਦੁੱਧ ਦੋਗੀ, ਪਹਿਲਣ ਸੂਈ ਆ ਚੌਗੀ।
ਪਹਿਲਾ ਸੂਆ, ਕਿਆ
ਹਾਂ, ਚੌਗੀ ਦੇ ਦੰਦ ਕੱਢਦੀ ਪਹਿਲਣ, ਜਿਹੜੀ ਪਹਿਲਣ ਕਹਾਂਗੇ ਪਹਿਲਣ ਹੀ ਨਿਕਲੂਗੀ। ਠੀਕ ਹੈ ਜੀ।
ਓਕੇ, ਬੌਲੇ 'ਚ ਹੀ ਫਿਰਦੀ ਹੈ ਜੀ।
ਹਾਂ, ਮੈਂ ਕਿਹਾ ਬੋਲੇ ਕੱਟੀ ਮਗਰ ਚਾਰਾਂ ਦਿਨਾਂ ਦੀ ਸੂਈ, ਇਹ ਨਹੀਂ ਵੀ ਦਹਾਂ ਦੀ, ਜਿਹੜੀ ਚਾਰਾਂ ਦੀ ਕਹਾਂਗੇ ਚਾਰਾਂ ਦੀ ਨਿਕਲੂਗੀ। ਆ ਬੱਚਾ ਵਿਖਾਇਆ ਕੱਟੀਆਂ ਦੀ।
ਓਕੇ, ਕੋਹੇ ਨੂਰ ਦੀ ਆ, ਚਾਰਾਂ ਦਿਨਾਂ ਦੀ ਸੂਈ ਤੇ ਦਸ ਕਿਲੋ ਤਿਆਰ। ਵੇਖੋ ਸਫਾਈਆਂ ਸੂਈਆਂ ਝੋਟੀ ਨੂੰ ਲੱਗੀਆਂ, ਕਿਆ ਬਾਤ ਆ।
ਗਾੜ ਵੀ ਚੰਗੀ ਰੱਖੂ ਹਨਾ?
ਮੈਂ ਕਿਹਾ ਦੋ ਕਿਲੋ ਸੰਧੂ ਸਾਹਿਬ ਗਾੜ ਹੀ ਝੋਟੀ ਦੀ।
ਹਾਂ ਹੋਊਗੀ, ਲੇਵਾ ਗਾਂ ਨੂੰ ਸੋਹਣਾ ਸੱਜਣੋ। ਬਾਕੀ ਨੇੜਿਓਂ ਤੁਹਾਡੀ ਤਸੱਲੀ ਕਰਾਉਣੇ ਆ। ਇਹ ਆਹ ਦੇਖਿਓ, ਆਹ ਕੱਟੀ ਵੀ ਚੰਗੀ ਲੋਥੜੇ ਵਰਗੀ ਆ, ਕੋਈ ਐਡੀ ਗੱਲ ਨਹੀਂ। ਤੇ ਆਹ ਵੇਖੋ ਇਹਦੀ ਗਾੜ, ਜਿਵੇਂ ਤੁਹਾਨੂੰ ਦੱਸਿਆ ਨਾ ਵੀ ਓਕੇ ਰਿਪੋਰਟ ਆ।
ਮਾੜਾ ਜਿਹਾ ਵਿਖਾਇਆ ਸੰਧੂ ਸਾਹਿਬ,
ਹਾਂਜੀ, ਕਿਆ ਬਾਤ ਆ।
ਉਧਰ ਆਓ।
ਹਾਂ ਨਹੀਂ ਠੀਕ ਆ, ਸਿਰਾ ਜਮਾਂ ਚੋਣ ਤਾਂ ਬਾਹਲੀ ਰੂੰ ਵਰਗੀ ਆ ਕਰਮਾਂ ਵਾਲੀ। ਪਹਿਲਣ ਕੱਟੀ, ਠੰਡੀ ਧੀਰੀ ਫੁੱਲ। ਬਸ ਕਰ ਬਸ ਕਰ ਬਸ ਕਰ ਬਸ ਕਰ, ਕਿਲੋ ਦੁੱਧ ਤਾਂ ਕੱਢ ਵੀ ਦਿੱਤਾ ਰਾਣੀ ਨੇ।
ਸੰਧੂ ਸਾਹਿਬ ਚੌਦਾਂ ਕਿਲੋ ਦੁੱਧ ਦਊਗੀ, ਵੀਰ ਸੇਵਾ ਕਰੇ। ਇਹ ਨਹੀਂ ਜੇ ਆਪਾਂ ਕਹੇ ਤਾਂ ਜਾ ਭੁੱਖੀਆਂ ਬੰਨ੍ਹਦੇ ਤੇ ਮੁੜ ਕੇ ਮੈਂ ਨਹੀਂ ਦੁੱਧ ਦੇਣਾ ਇਹਨੇ, ਮੱਝ ਨੇ ਦੁੱਧ ਦੇਣਾ ਸੰਧੂ ਸਾਹਿਬ, ਠੀਕ ਹੈ ਜੀ।
ਹਾਂ ਵਾਕਈ ਕੋਈ ਸ਼ੱਕ ਨਹੀਂ, ਬੜੇ ਸੋਹਣੇ ਪਿੱਠ ਪੁੜੇ ਦੀ ਝੋਟੀ ਆ ਸੱਜਣੋ।
ਹਾਂ
ਦੇਖੋ ਕਿਆ ਬਾਤ। ਚੱਲ ਪੁੱਤ ਚੱਲ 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 ਸ਼ੇਰਾ ਚੱਲ।
ਆ ਜਾ ਪੁੱਤ।
ਵੇਖੋ ਸਫਾਈਆਂ ਕੱਟੀ ਨੂੰ। ਤੇ ਕੀ ਕਰਤਾ ਇਹਦਾ ਲੇਖਾ ਜੋਖਾ ਸਾਹਿਬ?
ਸੰਧੂ ਸਾਹਿਬ ਮੁੱਲ ਬੱਤੀ ਜਿੰਨਾ ਮਰਜ਼ੀ, ਇੱਕ ਸਤਾਈ ਦੀ ਝੋਟੀ ਦੇਣੀ ਆ ਬਸ, ਯੈਸ you know.
ਇੱਕ ਲੱਖ ਤੇ ਸਤਾਈ ਹਜ਼ਾਰ ਦੀ।
ਸਤਾਈ ਹਜ਼ਾਰ ਦੀ। ਹਾਂ ਇਹ ਹੀ ਵੀਰਾਂ ਨੂੰ ਬੇਨਤੀ, ਤਿੰਨ ਵਾਰੀ ਵੀਡੀਓ ਵੇਖਣ, ਚਾਰ ਵਾਰੀ ਵੇਖਣ, ਤਸੱਲੀ ਕਰਕੇ ਸਾਈ ਪਾਉਣ, ਕੋਈ ਕਾਹਲੀ ਆਪਾਂ ਨੂੰ ਨਹੀਂ, ਠੀਕ ਹੈ ਜੀ ਨਾ ਅਗਲੇ ਨੂੰ।
ਓਕੇ। ਹਾਂ ਨਾ ਅਗਲੇ ਨੂੰ,
ਇਹ ਹੱਥ ਜੋੜ ਕੇ ਵਾਰ-ਵਾਰ ਬੇਨਤੀ, ਜਦੋਂ ਸਾਈ ਪੈ ਗਈ ਮਗਰੋਂ ਨਹੀਂ ਆਣ ਕੇ ਆਖਣਾ ਇਹ ਵੱਡੀ ਜਾਂ ਛੋਟੀ ਆ ਜਾਂ ਇਹਦਾ ਥਣ ਨਹੀਂ ਸਹੀ। ਵੀਰ ਸਲਾਮਾਂ ਵਾਲੇ ਅੱਠ ਜਣੇ ਆ ਜਾਂਦੇ, ਜਿੰਨੇ ਮੈਂ ਲੈਣੀ ਦੀ ਉਹ ਲੈਂਦਾ ਦਾ, ਦੂਜੇ ਮੈਂ ਨਹੀਂ ਲੈਣ ਦੇ।
ਹਾਂ ਦੂਜੇ ਪੱਟ ਕੇ ਲੈ ਜਾਂਦੇ ਆ।
ਹਾਂ ਵੀ ਇਹਦਾ ਸਿੰਗ ਨਹੀਂ ਚੰਗਾ।
ਤੇ ਇੱਕ ਹੋਰ ਆ ਬੇਨਤੀ ਵੀ ਬਾਅਦ ਦੇ ਵਿੱਚ ਦਲਾਲ ਨਾ ਲਿਆਇਆ ਕਰੋ।
ਹਾਂਜੀ ਹਾਂ ਬਾਅਦ ਚ ਦਲਾਲ ਨਾਲ ਉਹ ਦੋ ਹਜ਼ਾਰ ਰੁਪਈਆ ਆਣ ਕੇ ਮੰਗ ਲੈ।
ਉਹ ਉਹ ਮੁੜ ਕੇ ਆ ਕੇ ਕਹਿ ਦਿੰਦਾ ਦੋ ਹਜ਼ਾਰ ਮੈਂ ਲੈਣਾ, ਦੋ ਨਫਾ ਲਿਆ ਹੁੰਦਾ।
ਹਾਂ ਦੋ ਨਫਾ ਲਿਆ ਆਂਦਾ। ਇਸੀ ਜਦੋਂ ਵਾਰ-ਵਾਰ ਆਨੇ ਤੁਸੀਂ ਤਸੱਲੀ ਕਰੋ, ਜੇ ਤੁਹਾਨੂੰ ਕੋਈ ਗਲਤ ਲੱਗਦੀ ਆਪਦੀ ਸਾਈ ਲਵੋ ਵਾਪਸ।
ਹਾਂ ਬਸ ਦਲਾਲ ਨੂੰ ਤਾਂ ਤੁਸੀਂ ਤਾਂ ਲੈ ਕੇ ਆਓ ਜੇ ਤੁਹਾਨੂੰ ਸਮਝ ਨਹੀਂ।
ਇਹੀ ਕਿ ਜਾਂ ਤਾਂ ਨਾ ਭੱਜਦੇ ਸੰਧੂ ਸਾਹਿਬ ਆਪਾਂ ਕਿਸੇ ਗੱਲ। ਹਾਂ ਬਾਕੀ ਸਲਾਹਾਂ ਵਾਲੇ ਜਿੰਨੇ ਮਰਜ਼ੀ ਲੈ ਆਉਣ, ਬਾਕੀ ਜਿੰਨੇ ਵੀਰ ਜੀ ਮੈਂ ਲੈਣੀ ਉਹਨੂੰ ਸਾਰਾ ਹੀ ਪਤਾ ਹੁੰਦਾ। ਤੇ ਬਾਕੀ ਜਿਹੜੇ ਅੱਠ ਦਸ ਜਣੇ ਹੁੰਦੇ ਪਤਾ ਉਹਨੇ ਲਈ ਬੱਕਰੀ ਨਹੀਂ ਹੁੰਦੀ ਤੇ ਉਹ ਆਣ ਕੇ ਮੈਂ ਤੋਂ ਪੱਟ ਜਾਂਦਾ, ਠੀਕ ਹੈ ਜੀ।
ਹਾਂ ਮੈਂ ਤੋਂ ਪੱਟ ਕੇ ਉਹ ਜਾਂਦੇ ਆ
ਇਹ ਹੀ ਬੇਨਤੀ ਹੱਥ ਜੋੜ ਕੇ ਵਾਰ-ਵਾਰ ਵੀਰਾਂ ਜੀ।
ਤੇ ਅਗਲੇ ਦਾ ਬਈ ਕੰਮ ਖਰਾਬ ਹੋ ਜਾਂਦਾ।
ਹਾਂਜੀ ਸੰਧੂ ਸਾਹਿਬ ਪਹਿਲਾਂ ਨਹੀਂ ਕੱਟੀ ਇਹ ਸੂਈ ਵਿਖਾਇਆ ਇਹ ਮਾੜੀ,
ਤੇ ਇਹਦਾ ਕਿਆ ਬਾਤ ਆ, ਬੜੀ ਮੁੰਦਰੀ ਆ ਹੈ। ਵਾਹ,
ਮੈਂ ਨਹੀਂ ਸੰਧੂ ਸਾਹਿਬ ਮਾੜੀ ਲੈਣੀ।
ਆ ਗਾਂ ਭੈਣਾਂ ਭਰਾਵਾਂ ਨੇ ਵੇਖਣਾ।
ਹਾਂਜੀ
ਬੜੀ ਨਿੱਗਰ ਆ ਸੱਜਣੋ ਪਿੱਠ ਪੁੜੇ ਵੱਲੋਂ। ਇਹ ਕਿੰਨੇ ਕੁ ਦਿਨਾਂ ਦਾ ਸੂਆ, ਕਿੰਨੀਆਂ ਕੁ ਧਾਰਾਂ?
ਬਿਲਕੁਲ ਤਾਜੀ ਕੱਟਾ ਮਗਰ ਸੰਧੂ ਸਾਹਿਬ ਇਹਦੇ।
ਮਗਰ ਕੱਟਾ।
ਹਾਂਜੀ ਥਣ ਵਿਖਾਇਆ ਜੀ ਇਹਦੇ ਥੱਲੇ ਹੋਊ ਚੋਣ ਵਾਲਾ ਦਸ ਬਾਰਾਂ ਦੱਸੀ ਜੇ ਦਸ ਕਿਲੋ ਹੋਊਗਾ ਸਮੇਤ ਬੱਚੇ।
ਕਿੰਨੇ ਦਿਨਾਂ ਦਾ ਸੂਆ ਤੇ ਕਿੰਨੀਆਂ ਧਾਰਾਂ ਇਹਦੇ ਕੋਲੇ? ਸਮੇਤ ਬੱਚੇ ਦਸ ਕਿਲੋ।
ਹਾਂਜੀ ਆਹ ਬੱਚੇ ਤੇ ਆ ਗਈ
ਓਕੇ, ਕਿਆ ਬਾਤ ਆ। ਬਾਕੀ ਸਾਂਭੀ ਬੜੀ ਕਹੇ ਸੱਜਣ ਨੇ ਹਨਾ,
ਸੰਧੂ ਸਾਹਿਬ ਬਾਰਾਂ ਤੇਰਾਂ ਕਿਲੋ ਆਰਾਮ ਨਾਲ ਹੀ ਦੇ ਦੂਗੀ।
ਦੇ ਦੋਗੀ, ਸਾਂਭੀ ਬਹੁਤ ਆ ਝੋਟੀ।
ਚੋਣ ਦੀ ਤਾਂ ਇਹ ਵੀ ਸੌ ਦੀ ਸੌ ਹੀ ਆ।
ਚੋਣ ਨਹੀਂ ਮਾੜੀ ਸੰਧੂ ਸਾਹਿਬ ਲੈਣੀ, ਕਿਉਂਕਿ ਕਿਸੇ ਵੀਰ ਚੋਣ ਨਹੀਂ ਮਾੜੀ ਲੈਣੀ।
ਹਾਂ, ਇੱਕ ਥਣ ਨਹੀਂ ਮਾੜਾ ਲੈਣਾ, ਇੱਕ ਚੋਣ ਨਹੀਂ ਮਾੜੀ।
ਇੱਕ ਮੈਂ ਠੰਡੀ ਲੈਣੀ, ਭਾਵੇਂ ਦੋ ਬੰਨੇ ਬਹਿ ਕੇ ਚੋਲੋ।
ਵਾਕਿਆ ਹੀ।
ਠੀਕ ਹੈ ਜੀ, ਵਿਖਾਇਆ ਜੀ ਮਾੜੀ।
ਧੰਨਵਾਦ, ਧੰਨਵਾਦ। ਬੈਨ ਨਾ ਸਿਰਾ ਹੋ ਗਿਆ ਜਮਾ।
ਮੁੱਲ ਸੰਧੂ ਸਾਹਿਬ ਭਾਵੇਂ ਪੱਚੀ ਤੀਹ ਜੋ ਮਰਜੀ, ਇੱਕ ਬਾਈ ਦੀ ਕੱਟੀ ਦੇਣੀ ਆ।
ਇੱਕ ਲੱਖ ਤੇ ਬਾਈ ਹਜ਼ਾਰ ਦੀ ਦਵਾਂਗੇ, ਜਿਹੜਾ ਮਰਜ਼ੀ ਸੱਜ।
ਹਾਂ ਹਾਂ, ਬਸ ਮਾਨ ਤਾਨ ਕਰਾਂਗੇ। ਠੀਕ ਹੈ ਜੀ, ਆਏ ਤਾਂ ਜਿਹੋ ਜਿਹਾ ਵੀਰ ਭੈਣ ਭਰਾ ਹੋਵੇ ਨਾ, ਉਹੋ ਜਿਹਾ ਤਾਂ ਹੋ ਜਾਂਦਾ ਦਾ ਮੌਕੇ ਤੇ।
ਹਾਂ, ਹੋ ਜਾਂਦਾ ਮੌਕੇ ਤੇ ਜਿੰਨੀ ਜੋਗੇ ਆ।
ਠੀਕ ਹੈ ਜੀ, ਹਾਂ ਹਾਂ, ਜਿੰਨੀ ਜੋਗੇ ਚਵਾਈ ਵਿਖਾ ਦਿਓ, ਥਣ ਵਿਖਾ ਦਿਓ, ਵੱਡੀ ਛੋਟੀ ਸਿੰਗ ਸਾਰਾ ਕੁਝ ਵਿਖਾ ਦਿਓ।
ਮੈਂ ਨਾ ਸਿਰਾ।
ਠੀਕ ਹੈ ਜੀ, ਹਾਂ
ਹਾਂ, ਲੈ ਆ ਇੱਧਰ। ਵੇਖਿਓ ਸੱਜਣੋ ਝੋਟੀ, ਚੋਣ ਤੁਹਾਨੂੰ ਚੈੱਕ ਕਰਾਤਾ, ਮਗਰ ਕੱਟਾ, ਤਾਜੀ ਆ ਬਿਲਕੁਲ ਹੀ। ਵੇਖੋ ਫੇਸ ਕੁਆਲਿਟੀ ਬਹੁਤ ਸੋਹਣੀ ਹੈ ਝੋਟੀ ਦੀ, ਸੁਭਾਅ ਚੰਗਾ। ਬਾਕੀ ਸਾਂਭਣ ਵਾਲੇ ਭੈਣ ਭਰਾ ਨੇ ਰੂਹ ਲਾਈ ਆ, ਏਡੀ ਨਹੀਂ ਗੱਲ, ਨਿੱਗਰ ਬਹੁਤ ਆ।
ਚੱਲ ਪੁੱਤ
ਜਿਹਨੂੰ ਵਜਨ ਵੱਟਾ ਕਹਿ ਦਿੰਦੇ ਆ ਨਾ ਆਪਾਂ,
ਪਰੇ ਹੋ ਪੁੱਤ,
ਫੁੱਲ ਵਜਨ ਵੱਟੇ ਵਾਲੀ ਝੋਟੀ ਆ। ਬਾਰਾਂ ਕਿਲੋ ਦੁੱਧ ਦਾ ਜਿਵੇਂ ਕਹਿੰਦੇ ਹੁੰਦੇ ਨਾ, ਕੰਨ ਨਾਲ ਬੰਨੀ ਫਿਰਨਾ ਚਾਹੀਦਾ ਇਹਨੂੰ।
ਪਿੱਛੇ ਹਟ ਮਾੜੀ।
ਓਕੇ, ਲਿਆ ਤਿੰਨ ਨੰਬਰ ਵੀ ਕੱਢ ਕੇ ਰਾਣੀ।
ਸੰਗ ਹੋ ਚੌਦਾਂ ਤੇਰਾਂ ਕੰਡੇ ਤੇ ਲਾ ਕੇ ਦੇਣਾ।
ਹੋਊ ਚੌਦਾਂ ਤੇ ਦੇਣਾ ਤੇਰਾਂ,
ਹਾਂ, ਪੰਦਰਾਂ ਵੀ ਸ਼ਾਇਦ ਹੋਵੇ, ਚੌਦਾਂ ਤਾਂ ਪੱਕਾ ਹੀ ਹੈ, ਪਰ ਤੇਰਾਂ ਦੇਣਾ ਆਪਾਂ ਕੰਡੇ ਤੇ ਲਾ।
ਤੇਰਾਂ ਕੰਡੇ ਵਾਲਾ ਦੁੱਧ ਦੇਣਾ ਇਹਦੇ ਥੱਲੇ।
ਹਾਂ ਤੇਰਾਂ ਵਿਖਾਇਆ ਜੇ ਮਾੜੀ ਮੈਂ।
ਕਿਆ ਝੋਟੀ ਝੋਟੀ ਆ, ਵੇਖੋ ਬੰਨੀ ਫਿਰਦੀ ਨਾ ਬਲੈਡਰ ਹੀ ਮਗਰ ਕਰਮਾਂ ਵਾਲੀ, ਬੜੀ ਬਰੀਡ ਆ ਸੱਜਣੋ।
ਸਭ ਸਭ ਚਲੋ ਮਹਾਰਾਜ ਤੋਂ ਡਰ ਕੇ ਹਨੇ ਟੌਪ ਤੇ ਕੰਮ ਕਰਨਾ, ਮਾੜੀ ਮੈਂ ਨਹੀਂ ਲੈਣੀ, ਜਿਹੜੀ ਛੋਟੀ ਮੈਂ ਉਹ ਛੱਡ ਦੇਣੀ ਲੈਣੀ।
ਧੰਨਵਾਦ, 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 ਧੰਨਵਾਦ। ਬੜੀ ਝੋਟੀ ਅਲੋਕਾਰ ਆ ਸੱਜਣੋ। ਹੈ ਸਾਰੀਆਂ ਹੀ ਇਹਦੀ ਗੱਲ ਵਾਂਗੂ ਤੇ, ਪਰ ਆਹ ਜਿਹੜੀਆਂ ਦੋ ਹੁਣ ਵਿਖਾਉਣੀਆਂ ਨਾ ਤੁਹਾਨੂੰ ਤਿੰਨ ਤੇ ਚਾਰ ਨੰਬਰ ਤੇ, ਇਹਨਾਂ ਦੀਆਂ ਗੱਲਾਂ ਤਾਂ ਗਾਂਹ ਹੀ ਆ। ਫਿਰ ਮੋਹਰਾ ਦੇ ਚੰਗੇ ਬੱਚੇ ਲੈਣੇ ਆ ਤਾਂ, ਚੰਗੇ ਦੁੱਧ ਦੇ ਮਾਲਕ ਬਣਨਾ ਤਾਂ, ਕਰਮਾਂ ਵਾਲੀ ਜਿਉਂਦੀ ਰਵੇ, ਕਿਹੜੇ ਘਰ ਦਾ ਇਹ ਸ਼ਿੰਗਾਰ ਬਣ ਜਾਣੀ ਹੈ ਝੋਟੀ, ਬਹੁਤ ਸ਼ਾਨਦਾਰ ਆ। ਲੇਵੇ ਭਾਂਡੇ ਵੱਲੋਂ ਬਰੀਡ ਵਾਈਜ਼।
ਆਹ ਬੱਚੇ ਨਾਲ ਨਾਲ ਬੱਚਿਆਂ ਤੇ ਕਰੀ ਜਾਣੇ ਸੰਧੂ ਸਾਹਿਬ, ਮੁੜ ਕੇ ਵੀਰਾਂ ਇਹਦੇ ਮਗਰ ਕੱਟੀ ਆਈ ਸੰਧੂ ਸਾਹਿਬ।
ਹਾਂ, ਇਹਦੇ ਕੋਲੇ ਵੀ ਕੱਟਾ ਕਿ ਕੱਟੀ? ਇਹਦੇ ਕੱਟੀ ਆ ਸਰ।
ਧਾਰਾਂ ਲੰਮੀਆਂ ਵਾ, ਧਾਰਾਂ ਦੇ ਇੱਕ ਨੰਬਰ ਆ ਜੀ, ਕੁਛ ਚੋਣ ਨਹੀਂ ਮਾੜੀ, ਚੋਣ ਕੋਈ ਮੈਂ ਮਾੜੀ ਨਿਕਲੇ ਤੇਲ ਖਰਚਾ ਮੇਰਾ ਜੀ।
ਓਕੇ, ਸੌ ਦੀ ਸੌ। ਧੰਨਵਾਦ।
ਸਾਰੀਆਂ ਗੱਲਾਂ ਆਪਾਂ ਇੱਕ ਵਾਰੀ ਮੁਕਾ ਦਈਏ। ਠੀਕ ਹੈ ਜੀ, ਹਾਂਜੀ ਛੋਟਾ ਨਹੀਂ
ਓਕੇ, ਬੜੀ ਝੋਟੀ ਆ, ਇੱਕ ਰੰਗ ਕਾਲੀ ਸੱਜਣੋ, ਜੈਡ ਬਲੈਕ। ਵੇਖੋ ਲੇਵਾ ਭਾਂਡਾ ਬਟਨਾਂ ਵਾਲੀ, ਬੜੀ ਸਿਫਤਯੋਗ ਚੀਜ਼ ਆ, ਬੜੀ ਸਿਫਤਯੋਗ ਚੀਜ਼ ਆ।
ਸੰਧੂ ਸਾਹਿਬ ਕਹਿਣ ਵਾਲਾ ਨਹੀਂਗਾ, ਤੇਰਾਂ ਕਿਲੋ ਤੋਲ ਕੇ ਦੇਣਾ ਹੈ।
ਕਿਆ ਬਾਤ ਆ, ਜਿਉਂਦੀ ਰਵੇ ਕਰਮਾਂ ਵਾਲੀ ਸੱਜਣੋ। ਪਰ ਝੋਟੀ ਝੋਟੀ ਆ। ਇਦੋਂ ਅਗਲੀ ਆਂਦੀ ਮੈਂ ਇਹਦੇ ਨਾਲੋਂ ਆ, ਪਰ ਇਹ ਆਂਦੀ ਨਹੀਂ ਮੈਂ ਆ। ਹੁਣ ਵੇਖੋ ਕਿਹੜੀ ਜਿੱਤਦੀ ਕਿਹੜੀ ਹਾਰਦੀ ਆ। ਸਾਹਿਬ ਇਹਦਾ ਕੀ ਰੇਟ ਆ?
ਸੰਧੂ ਸਾਹਿਬ ਮੁੱਲ ਭਾਵੇਂ ਪੰਤਾਲੀ ਜੋ ਚਾਲੀ ਮਰਜੀ, ਪੈਂਤੀ ਲੈਣਾ ਖਰਾ,
ਇੱਕ ਲੱਖ ਤੇ ਪੈਂਤੀ ਹਜ਼ਾਰ ਲੈਣਾ ਤੇ ਦੁੱਧ ਦੇਊਗੀ ਤਾਂ ਕਰਮ ਵਾਲੀ ਚੰਗਾ ਗਾਂ।
ਦੁੱਧ ਤੇਰਾਂ ਕਿਲੋ ਕੰਡੇ ਤੇ ਤੋਲ ਕੇ ਦੇਣਾ, ਕਹਿਣ ਵਾਲਾ ਨਹੀਂਗਾ। ਠੀਕ ਆ, ਹਾਂ ਹਾਂ ਠੀਕ ਆ, ਪੰਦਰਾਂ ਕਿਲੋ ਦੁੱਧ ਦੇਣਾ ਸੰਧੂ ਸਾਹਿਬ, ਪਰ ਆਪਾਂ ਇਹ ਨਹੀਂ ਦੱਸਣਾ, ਮੁੜ ਕੇ ਵੀਰ ਸੇਵਾ ਨਹੀਂ ਕਰਦੇ, ਮੁੜ ਕੇ ਵਪਾਰੀਆਂ ਦਾ ਗੁਨਾਹ ਕੱਢਦੇ ਆ।
ਫਿਰ ਆਪਾਂ ਪੰਜ ਪੰਜ ਆਪਾਂ ਤੇਰਾਂ ਦੇ ਪੈਸੇ ਲੈਣੇ, ਪੰਜ ਪੰਜ ਰੁਪਈਆਂ ਦੀ ਲਾ ਕੇ ਮੈਂ ਤੇ ਲਿਆਂਦੀ ਹੈ, ਕੋਈ ਫਰੀ ਤਾਂ ਆਪਣੀਆਂ ਆਈਆਂ ਨਹੀਂ ਆ।
ਆਪਾਂ ਤੇਰਾਂ ਦੇ ਪੈਸੇ ਹੀ ਲੈਣੇ ਆ। ਬਿਲਕੁਲ ਬਾਈ, ਐਂ ਗੁੱਟੀਆਂ ਸੱਟਦੇ ਆ ਵਲ ਵਲ ਕੇ ਉੱਥੇ ਹਨਾ।
ਠੀਕ ਹੈ ਜੀ। ਹਾਂਜੀ ਹਾਂ, ਪਰ ਫਿਰ ਆਪਣੇ ਨਾਲ ਦਾ ਸੰਧੂ ਸਾਹਿਬ ਜੇਰਾ ਨਹੀਂ, ਜੇ ਕਿਤੇ ਮੈਂ ਅੱਠ ਅੱਠ ਦਿਨ ਆਣ ਕੇ ਕਈ ਪੱਠੇ ਨਹੀਂ ਖਾਂਦੀਆਂ, ਆਪਾਂ ਪਰਵਾਹ ਨਹੀਂ ਕਰੀਦੀ।
ਨਹੀਂ ਕਰੀਦੀ ਬਾਈ, ਬੜਾ ਦਿਲ ਰੱਖਣਾ ਪੈਂਦਾ
ਹਾਂ ਠੀਕ ਹੈ ਜੀ। ਜੇ ਮੈਂ ਦਾ ਬੱਚਾ ਮਰ ਗਿਆ, ਉਹ ਵੀ ਆਪਣੇ ਪੇਟੇ ਪੈਣੀ। ਠੀਕ ਹੈ ਜੀ।
ਵਾਕਿਆ, ਕੋਈ ਸ਼ੱਕ ਨਹੀਂ ਜੱਟਾ।
ਹਾਂ, ਦੋ ਸੂਆ ਦੂਜਾ, ਸਾਰੀਆਂ ਕੋਈ ਪਹਿਲਾਂ ਨਾ ਦੂਜਣ, ਬਸ ਐ ਹੀ ਆ।
ਸੂਆ ਇਹ ਦੂਜਾ ਸੀ ਤੇ ਆਹ ਕੱਢੀਏ ਚਾਰ ਨੰਬਰ ਹੁਣ।
ਸੰਧੂ ਸਾਹਿਬ ਕਹਿਣ ਨੂੰ ਮੂੰਹ ਨਾ ਪੰਦਰਾਂ ਕਹਿ ਦਈਏ, ਪਰ ਹੋਊ ਇਹਦੇ ਥੱਲੇ ਪੰਦਰਾਂ ਹੀ ਸ਼ਾਇਦ, ਤੇਰਾਂ ਕਿਲੋ ਦੁੱਧ ਮੰਨੋ ਤੁਸੀਂ।
ਓਕੇ,
ਠੀਕ ਹੈ ਜੀ। ਬੱਚਿਆਂ ਦੇ ਅੱਗੇ ਕੱਟੀ ਹੈ, ਇਹਦੀ ਕੱਟੀ ਵਿਖਾ ਦਿੰਦੇ ਅੱਗੇ।
ਕੱਟੀ ਆ ਇਹਦੇ ਕੋਲੇ ਤੇਰਾਂ ਕਿਲੋ ਦੁੱਧ ਤਿਆਰ ਇਹਦੇ ਥੱਲੇ ਵੀ ਤਾਜੀ।
ਹਾਂ, ਆਹ ਕੱਟੀ ਵਿਖਾਓ ਤਾਜੀ ਬਿਲਕੁਲ।
ਓਕੇ ਓਕੇ, ਬੜਾ ਪਿੱਠ ਪੁੜਾ ਤੇ ਬੜਾ ਕੱਦ ਕਾਠ ਵੇਲ, ਕਿਆ ਬਾਤ ਆ ਝੋਟੀ ਦੀ। ਨਹੀਂ ਸਿਰਾ ਮਈਆਂ ਯਾਰ, ਜੋ ਮਰਜ਼ੀ ਕਹੀ ਜਾਵੇ ਕੋਈ ਸੱਜਣ, ਖੁਸ਼ ਤਾਂ ਨਹੀਂ ਕਰ ਸਕੇ ਭੈਣਾਂ ਭਰਾਵਾਂ ਨੂੰ, ਪਰ
ਸੰਧੂ ਸਾਹਿਬ ਚਲੋ ਜੱਗ ਨੂੰ ਕੋਈ ਨਹੀਂ ਜਿੱਤ ਸਕਿਆ, ਬਾਕੀ ਜਿਹਨੇ ਕਮੈਂਟ ਕਰਨੇ ਉਹਦੇ ਵਾਸਤੇ ਸਾਰੀਆਂ ਹੀ ਮਾੜੀਆਂ।
ਹਾਂ ਪਰ
ਠੀਕ ਹੈ ਨਾ, ਜਿਹਨੂੰ ਪਰਖ ਉਹਨੇ ਲੈ ਹੀ ਲੈਣੀਆਂ।
ਪਰ ਚੀਜ਼ ਇਹ ਵੀ ਇੱਕ ਰੰਗ ਕਾਲੀ ਆ ਸੋਨੂੰ ਸਾਰੀ।
ਹਾਂਜੀ,
ਕਿਆ ਬਾਤ ਆ ਸੱਜਣੋ, ਤੁਰਦੀ ਨਾ ਮਸ਼ਕ ਮਸ਼ਕ ਕਰਕੇ ਕਰਮਾਂ ਵਾਲੀ। ਇਹ ਵੀ ਝੋਟੀ ਝੋਟੀ ਆ ਦੇਖੋ।
ਇਹ ਸੰਧੂ ਸਾਹਿਬ ਕੱਲੀ ਜਾਊ ਬਲੈਰੋ ਚ, ਸਾਰੀਆਂ ਕਹਿ ਦਿੰਦੇ ਵੀ ਆ ਆ ਜਾਊਗੀ, ਉਹ ਜਾਊਗੀ।
ਹਾਂ ਕੋਈ ਸ਼ੱਕ ਨਹੀਂ।
ਬਸ ਪਤਾ ਹੀ,
ਬਸ ਬਸ ਸ਼ੇਰਾ ਬਸ।
ਬਸ ਬਸ
ਲੇਵੇ ਤੇ ਸੱਜਣੋ ਨਾੜਾ ਨੂੜਾ ਨਾ ਬੀਲੀ ਘਰੀ ਬਣਾਈ ਫਿਰਦੀ ਕਰਮਾਂ ਵਾਲੀ, ਪੂਰਾ ਗੁੰਦਿਆ ਵਿਆ। ਵੇਖੋ ਜਿਵੇਂ ਪਹਿਲਾਂ ਦੱਸਿਆ ਤੁਹਾਨੂੰ, ਇਹ ਵੀ ਇੱਕ ਰੰਗ ਕਾਲੀ ਝੋਟੀ ਆ। ਬਹੁਤ ਸੋਹਣਾ ਪਿੱਠ ਪੁੜਾ ਲੱਗਾ ਝੋਟੀ ਨੂੰ, ਕਿਆ ਬਾਤ। ਲੇਵਿਆ ਭਾਂਡਾ ਤੁਹਾਡੇ ਸਾਹਮਣੇ ਆ, ਸ਼ੀਸ਼ਾ ਹੀ ਕਰਤਾ ਜਦੋਂ ਤੇ ਫੇਰ ਇਹਦੀ ਹੁਣ ਬਾਹਲੀ ਕੀ ਕਰਨੀ। ਦੇਖੋ ਹੈ ਨਾ ਕੋਈ ਗੱਲਬਾਤ, ਚੋਣ ਇੱਕੋ ਜਿਹੀ ਮੁਕਾਤੀ ਆ ਤੁਹਾਨੂੰ ਵੀ, ਚੋਣ ਸੌ ਦੀ ਸੌ ਆ। ਕਿਆ ਬਾਤ,
ਕਰੇ ਸੰਧੂ ਸਾਹਿਬ।
ਓਏ ਹੋਏ ਹੋਏ ਹੋਏ, ਮੈਂ ਨਾ ਵੀ ਦੁਨੀਆ ਤੋਂ ਨਿਆਰੀ। ਕਿਆ ਬਾਤ। ਲੈ ਜੀ, ਮੈਂ ਨਾ ਜਿਹੜਾ ਲੈ ਸਕਿਆ ਹੈ ਸੋਨੂੰ, ਜਿਹੜਾ ਇਹ ਮੈਚ ਵੀ ਆ ਕੇ ਨੁਕਸ,
ਹਾਂਜੀ, ਇਹ ਸੰਧੂ ਸਾਹਿਬ ਦੋ ਦੋ ਬੰਨੇ ਚੋਣ ਵਾਲੀਆਂ ਨੇ, ਇਹ ਵੱਡੇ ਬਾਲਟੇ ਚੋਣ ਵਾਲੀਆਂ, ਨਿੱਕੇ ਚ ਨਹੀਂ ਚੋਣ ਵਾਲੀਆਂ।
ਹਾਂ ਉਹੀ ਤਾਂ ਗੱਲ ਆ ਵੀ ਜੇ ਇਹਨਾਂ 'ਚ ਵੀ ਆ ਕੇ ਕੋਈ ਨੁਕਸ ਕੱਢ ਜੇ ਫਿਰ ਮਾੜੀ ਗੱਲ ਆ।
ਚਲੋ ਆਪਾਂ ਉਹਦਾ ਵੀ ਨਹੀਂ ਗੁੱਸਾ ਕਰਨਾ ਜਿਹਨੇ ਨੁਕਸ ਕੱਢਣਾ ਉਹ ਮੈਂ।
ਹਾਂ ਮਾੜੀ ਗੱਲ ਆ। ਠੀਕ ਆ।
ਸੰਧੂ ਸਾਹਿਬ ਮੁੱਲ ਮੁੱਲ ਇੱਕ ਪਚਵੰਜਾ ਡੇਢ ਜੋ ਮਰਜੀ, ਪੰਤਾਲੀ ਦੀ ਝੋਟੀ ਦੇਣੀ ਹੈ ਇੱਕ ਦੀ।
ਹਾਂ ਮੁੱਲ ਦੱਸੋ ਇਹਦਾ। ਮੁੱਲ ਜਿਹੜਾ ਮਰਜ਼ੀ ਇੱਕ ਲੱਖ ਤੇ ਪੰਤਾਲੀ ਹਜ਼ਾਰ ਦੀ ਦੇਣੀ ਆ।
ਹਾਂ, ਵੀਰ ਦਾ ਛੋਟ ਮਾਣ ਤਾਂ ਜ਼ਰੂਰ ਕਰਾਂਗੇ ਜਿਹੋ ਜਿਹਾ ਵੀਰ ਹੋਵੇ।
ਓਕੇ,
ਹੋਊ ਪੰਦਰਾਂ ਤੇਰਾਂ ਦਾ ਕੰਡਾ ਲਾ ਦੇ ਆਣ ਕੇ। ਠੀਕ,
ਸੋਲਾਂ ਸਤਾਰਾਂ ਕਿਲੋ ਦੁੱਧ ਦੇ ਦੂਗੀ ਜੇ ਕੋਈ ਸੱਜਣ ਸਾਂਭਣ ਵਾਲਾ ਹੋਵੇ।
ਮੈਂ ਖਾ ਸੰਧੂ ਸਾਹਿਬ ਜਿੰਨੇ ਜਿਹਨੂੰ ਪਰਖੋ ਹੀ ਉਹਨੇ ਲੈਣੀਆਂ, ਆਮ ਦੂਜੇ ਬੰਦੇ ਵਾਸਤੇ ਮਹੀਂ ਨੇ। ਠੀਕ ਹੈ ਜੀ।
ਹਾਂ ਪਰ ਬਰੀਡ ਬਰੀਡ ਹੀ ਆ, ਇਹਦਾ ਦੋ ਬਾਹਲੀਆਂ ਲੋਕਾਰ ਆ ਹਨਾ।
ਹਾਂਜੀ ਠੀਕ ਹੈ ਜੀ। ਆ ਪਿੱਛੇ ਥਾਣ ਸਰ, ਉਹ ਆਪਦੀ ਥਾਂ ਹੀਰੇ ਕੱਟੀਆਂ ਨੇ। ਠੀਕ ਹੈ ਜੀ।
ਹਾਂ ਵਾਕਿਆ ਕੋਈ ਸ਼ੱਕ ਨਹੀਂ।
ਓਕੇ ਰਿਪੋਰਟ ਆ ਜਮਾ। ਤੇ ਆ ਜਿਹੜੀ ਆਪਣੀ ਆ ਗਈ ਹੁਣ ਪੰਜ ਨੰਬਰ ਤੇ,
ਇਹ ਇਹ ਥੱਲੇ ਬਾਰਾਂ
ਤੇ ਸੋਨੂੰ ਜਿਹੜੀ ਪੰਜ ਨੰਬਰ ਝੋਟੀ ਇਹ ਵੀ ਕੱਢੀਏ ਬਾਹਰ।
ਸੰਧੂ ਸਾਹਿਬ ਬਾਰਾਂ ਕਿਲੋ ਦੁੱਧ ਝੋਟੀ ਥੱਲੇ ਪਿਛਲੀ ਵੀਡੀਓ 'ਚ ਪਾਈ ਸੀ।
ਬਾਰਾਂ ਕਿਲੋ।
ਦੋ ਹਜ਼ਾਰ ਰੁਪਇਆ ਪਾ ਕੇ ਵੀਰ ਨੇ ਦੋ ਵਜੇ ਦਾ ਟਾਈਮ ਲੈ ਲਿਆ, ਕਿਤੇ ਤਿੰਨ ਵਜੇ ਦਾ ਲੈ ਲਿਆ।
ਹਾਂ,
ਹੱਥ ਜੋੜ ਕੇ ਵੀਰ ਅੱਗੇ ਬੇਨਤੀ, ਇੱਕ ਬਾਰਾਂ ਦੀ ਝੋਟੀ ਦਿੱਤੀ, ਅੱਜ ਇੱਕ ਦਸ ਦੀ ਦੇਣੀ ਹੈ। ਜੇ ਉਹਨੇ ਲਿਜਾਣੀ ਉਹਨੂੰ ਵੀ ਇੱਕ ਬਾਰਾਂ ਦੀ ਤੇ ਦੂਜੇ ਵਾਲੇ ਨੂੰ ਇੱਕ ਦਸ ਦੀ ਝੋਟੀ ਦੇਣੀ ਹੈ। ਫੋਨ ਚੱਕ ਲੈਣ ਕਰਨਾ ਇਸੀ ਕੋਈ ਗੱਲ ਨਹੀਂ ਪੈਂਦੀ ਹੁੰਦੀ। ਫੋਨ ਚੱਕ ਕੇ ਕਹਿੰਦੇ ਨਹੀਂ ਲੈਣੀ ਵੀਰ ਵੇਚ ਲਓ, ਜੇ ਪੈਸਿਆਂ ਦਾ ਫੋਨ ਨਹੀਂ ਚੱਕਿਆ।
ਬਾਅਦ ਚ ਫੋਨ ਹੀ ਨਹੀਂ ਚੱਕਿਆ।
ਦੋ ਹਜ਼ਾਰ ਰੁਪਇਆ ਆਪਣੇ ਕੋਲ, ਆਪਾਂ ਝੂਠ ਨਹੀਂ ਮਾਰਨਾ, ਠੀਕ ਹੈ ਜੀ? ਜਦੋਂ ਮਰਜ਼ੀ ਫੋਨ ਪਾ ਤਾਂ ਵਾਪਸ ਕਰਾ ਸਕਦਾ।
ਠੀਕ ਆ,
ਆਪਾਂ ਉਹਦੇ ਦੋ ਹਜ਼ਾਰ ਨਾਲ ਥੋੜਾ ਖਰੀਦਣੀਆਂ ਨੇ, ਠੀਕ ਹੈ ਜੀ।
ਸਹੀ ਗੱਲ ਆ ਵੀਰੇ।
ਬਾਰਾਂ ਕਿਲੋ ਕੰਡੇ ਵਾਲਾ ਲਾ ਕੇ ਦੇਣਾ ਜੀ।
ਬਾਰਾਂ ਕਿਲੋ ਦੁੱਧ ਕੰਡੇ ਵਾਲਾ,
ਹਾਂ, ਇੱਕ ਦਸ ਦੀ ਝੋਟੀ ਅੱਜ ਦੇਣੀ ਆ ਬਸ, ਠੀਕ ਹੈ ਜੀ।
ਇੱਕ ਲੱਖ ਤੇ ਦਸ ਹਜ਼ਾਰ ਦੀ ਦੇਣੀ ਆ।
ਹਾਂ ਹਾਂ, ਆਹ ਬੱਚਾ ਜੀ ਇਹਦਾ ਮਗਰ ਵਿਖਾਇਆ ਜੀ।
ਵਿਖਾਉਣੇ ਮੋੜ ਕੇ ਲਿਆ। ਬੜਾ ਥਣ ਲੇਵਾ ਲੱਗਾ ਝੋਟੀ ਨੂੰ ਸੱਜਣੋ, ਕਿਆ ਬਾਤ। ਥੋੜੀਆਂ ਕਾਹਲੀਆਂ ਪੈਂਦੀਆਂ ਜਦੋਂ ਇੱਕ ਦੂਜੇ ਕੋਲੋਂ ਖੁੱਲਦੀਆਂ ਸੱਜਣੋ। ਵੇਖੋ ਬੜੀ ਚੰਗੀ ਗਾੜ ਹੋਊਗੀ ਝੋਟੀ ਦੀ। ਵੇਖੋ ਥਣ ਲੇਵਾ ਲੱਗਾ ਕਰਮਾਂ ਵਾਲੀ ਨੂੰ। ਆਹ ਬੱਚਾ ਜੇ ਸੱਜਣੋ ਇਹਦਾ ਕੱਟਾ ਲੋਲਾ ਪੋਲਾ ਜਿਹਾ। ਇਹਦਾ ਸੋਨੂ ਸਾਹਿਬ, ਹਾਂ ਸੌਰੀ, ਇੱਕ ਲੱਖ ਤੇ ਦਸ ਹਜ਼ਾਰ ਦੀ।
ਇੱਕ ਇੱਕ ਦਸ ਦੀ ਦੱਸਿਆ ਸਾਨੂੰ ਸਭ ਦੇਣੀ ਹੈ, ਠੀਕ ਹੈ ਜੀ। ਹਾਂਜੀ,
ਓਕੇ ਰਿਪੋਰਟ ਜਮਾਂ ਹੀ। ਤੇ ਆਹ ਕੱਟੀ
ਝੋਟੀ ਥੱਲੇ ਦਸ ਕਿਲੋ ਦੁੱਧ, ਕੱਟੀ ਮਗਰ ਆ ਜੀ, ਠੀਕ ਹੈ ਜੀ।
ਦਸ ਕਿਲੋ ਦੁੱਧ ਕੱਟੀ ਮਗਰ, ਸੂਆ ਪਹਿਲਾ, ਦੂਜਾ ਸੂਆ।
ਹਾਂ, ਕੱਟੀ ਮਗਰ ਪਏ ਦੂਜਾ ਸੂਆ ਜੀ। ਹਾਂ, ਨਹੀਂ ਪਹਿਲਾਂ ਨਹੀਂ, ਪਿਛਲੀ ਵਾਰੀ ਵੀਰ ਆਪਾਂ ਨਾਗਬੋਲ ਦੀ ਪਾਈ ਸੀ, ਆਪਾਂ ਕਹੇ ਪਹਿਲੇ ਦੀ ਬੈਠੇ ਤੇ ਉਹ ਹੈਗੀ ਦੂਜੇ ਦੀ ਸੀ, ਤੇ ਮੁੜ ਕੇ ਆਣ ਕੇ ਆਖਣ ਯਾਰ ਇਹ ਦੂਜੇ ਦੀ। ਮੈਂ ਕਿਹਾ ਦੂਜੇ ਦੀ ਹੋ ਗਈ, ਬੁੱਢੀ ਹੋ ਗਈ।
ਦੱਸੋ ਵੀਹ ਵੀ ਸੂਏ ਸੂੰਦੀਆਂ ਬਾਈ ਬਾਈ।
ਇਹ ਥਣ ਵਿਖਾਇਆ ਜੀ, ਇੱਥੇ ਆਇਆ ਜੀ ਮਾੜਾ ਵੀਰ, ਇੱਧਰ ਦੀ ਆਇਆ ਸੁਣ ਮਾੜਾ, ਇੱਥੇ ਆਇਆ ਜੀ।
ਮੈਂ ਨਾ ਕਿਆ ਕਹਿਣੇ ਆ, ਮੈਂ ਨਾ ਯਾਰ ਬਾਹਲੀ ਚੰਗੀ ਝੋਟੀ ਓ।
ਇਹਨੂੰ ਆਂਦੇ ਵੀ ਗਿੱਠ ਗਿੱਠ ਤੇ ਲੱਗੇ ਥਾਂ।
ਹਾਂ, ਬੜਾ ਕੌਲੀਆਂ ਵਾਲਾ ਲੇਵਾ ਹਨਾ।
ਹਾਂਜੀ,
ਓਕੇ,
ਉਹ ਇੱਕ ਨੰਬਰ ਝੋਟੀ ਪੀੜੀ ਕਰੀ ਆ, ਛੋਟਾ ਲੈ ਲਾ।
ਲੈ ਕਰੋ ਤਸੱਲੀ।
ਆਹ ਬੱਚਾ ਸੰਸਾ ਮੈਨੂੰ ਬੱਚੇ ਤੇ ਕਰ ਦਗੀ।
ਹਾਂ, ਕਰਦੇ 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 ਵਿਖਾ ਦੇ ਵਿਰਲਾਂ ਵਰਲਾਂ ਇਹਦੀਆਂ ਹੈ। ਓਕੇ ਰਿਪੋਰਟ। ਕੱਟੀ ਇਹਦੇ ਮਗਰ।
ਕੱਟੀ ਕੱਟੀ
ਓਕੇ, ਦਸ ਕਿਲੋ ਧਾਰਾ ਹੈਗੀ
ਮੈਂ ਕਿਹਾ ਚੋ ਕੇ ਦੇਣਾ ਜੀ।
ਆ। ਸੂਈਆਂ ਮਈਆਂ ਯਾਰ, ਆਪਾਂ ਕਿਹੜਾ ਗੱਭਣਾ।
ਹਾਂਜੀ, ਇਹ ਕਿਹੜਾ ਗੱਭਣਾ ਦਾ ਆਪਾਂ ਦੱਸਣ ਦੇ ਇਹਨਾਂ ਨੂੰ।
ਹਾਂ, ਸਿਆਣੀ ਗੱਲ ਆ। ਹਿੰਮਤ ਹੁਣ ਤੁਹਾਡੀ ਆ ਸੱਜਣੋ। ਦੇਖੋ
ਸੋ ਸੋ ਮੁੱਲ ਕਰਾ ਲਓ ਪਚਾਨਵੇਂ, ਮੁੱਲ ਕਰਾ ਲਓ ਨੱਬੇ, ਦੋ ਛੱਡਣਾ ਨੱਬੇ ਚੋਂ ਅਠਾਸੀ ਹਜ਼ਾਰ।
ਅਠਾਸੀ ਹਜ਼ਾਰ ਦੀ,
ਹਾਂ, ਦਸ ਕਿਲੋ ਦੁੱਧ ਕੱਟੀ ਥੱਲੇ ਚੋ ਕੇ ਤੋਲ ਕੇ ਦੇਣਾ। ਹਾਂ, ਅਠਾਸੀ ਹਜ਼ਾਰ ਦੀ ਚਵਾਈ ਆ ਦੀ ਮੈਨੂੰ ਲੱਗੀ, ਹੋਰ ਕਿਸੇ ਨੂੰ ਨਹੀਂ ਲੱਗੀ।
ਅਠਾਸੀ ਹਜ਼ਾਰ ਦੀ, ਕਿਆ ਬਾਤ।
ਠੀਕ ਹੈ ਜੀ।
ਅੱਗੇ
ਅੱਗੇ ਗਿਆਰਾਂ ਕਿਲੋ ਦੁੱਧ ਝੋਟੀ ਥੱਲੇ, ਦਸ ਕਿਲੋ ਵੀਰ ਮੰਨ ਕੇ ਲਵੇ ਆਪਣੇ ਤੋਂ, ਕੱਟੀ ਕੱਟਾ ਮਗਰੇ ਦੇ ਪਿੱਛੇ।
ਦੁੱਧ ਗਿਆਰਾਂ ਦਸ ਮੰਨ ਕੇ ਸੌਦਾ ਕਰੇ, ਕਿਆ ਬਾਤ ਆ।
ਹਾਂ, ਥਣ ਵਿਖਾਇਆ ਜਾਂਦੇ। ਠੀਕ ਹੈ ਜੀ।
ਫੈਕਸ ਵਾਟਰ ਦੀ ਕੱਦ ਕਾਠ ਬਹੁਤ ਆ,
ਮੈਂ ਕਿਹਾ ਵਿਖਾਓ, ਵੱਧ ਤੋਂ ਵੱਧ ਨਹੀਂ ਲਿਆਂਦੇ ਸਭ।
ਵਾਕਿਆ ਹੀ ਕੋਈ ਸ਼ੱਕ ਨਹੀਂ। ਟੌਪ ਦੀਆਂ ਝੋਟੀਆਂ ਖਰੀਦਣ ਲਈ ਪਹੁੰਚ ਕਰ ਲੋ ਚੋਟੀਆਂ ਸੋਨੂ ਭਰਾ ਕੋਲ।
ਆਹ ਬੱਚਾ ਜੀ ਨਾਲ, ਅੱਜ ਬੱਚਿਆਂ ਦਾ ਨਾਲ ਨਾਲ ਵਿਖਾਇਆ ਜੀ।
ਨਹੀਂ ਨਹੀਂ, ਸਿਰਾ ਕਰਾ, ਸਿਰਾ ਕਰਾਤਾ ਜਮਾਂ ਹੀ।
ਸਾਰੇ ਵੀਰ ਧਿਆਨ ਨਾਲ ਬੱਚੇ ਵੇਖ ਲੈਣ। ਠੀਕ ਹੈ ਜੀ।
ਲੈ ਕਰ ਲੋ ਚੈੱਕ, ਬੈਕ ਕਰ ਕਰ ਵੇਖੀ ਜਾਇਓ। ਦੇਖੋ ਦਸ ਕਿਲੋ ਦੁੱਧ ਆ।
ਬਸ
ਹੌਲੀ ਪੁੱਤ, ਹੌਲੀ ਹੌਲੀ ਹੌਲੀ। ਇਹਦਾ ਸ਼ਾਹ ਜੀ
ਸੋ ਸੋ ਮੁੱਲ ਦਸ ਪੰਜ ਜੋ ਮਰਜੀ, ਇੱਕ ਤਿੰਨ ਲੈਣਾ ਕੱਟੀ ਦਾ ਉਹ ਹੈ।
ਇੱਕ ਲੱਖ ਤੇ ਤਿੰਨ ਹਜ਼ਾਰ।
ਹਾਂ,
ਓਕੇ, ਦਸ ਕਿਲੋ ਦੁੱਧ ਲੇਵੇ ਭਾਂਡੇ ਦੀ ਪੂਰੀ ਐਨ ਤੈਂ ਤੋੜੀ ਫਿਰਦੀ ਆ।
ਇਹਦੇ ਥੱਲੇ ਸਮ ਸਮ ਨੌਂ ਕਿਲੋ ਚੋਣ ਵਾਲਾ ਕੱਟੀ ਮਗਰ।
ਨੌਂ ਕਿਲੋ ਚੋਣ ਵਾਲਾ ਕੱਟੀ ਮਗਰੋਂ ਮੂਹਰੇ ਖੜੀ ਆ
ਹਾਂ, ਮੂਹਰੇ ਖੜੀ ਬਿਲਕੁਲ ਤਾਜੀ ਕੱਟੀ ਤੇ ਮਾੜਾ ਕੈਮਰਾ ਕਰ ਦੇ।
ਤਾਜੀ, ਹਾਂ ਦਿਸੀ ਜਾਂਦੀ ਆ।
ਹਾਂਜੀ, ਮੁੱਲ ਮਾਲੇ ਦਾ ਦੱਸ ਦਈਏ, ਮੁੱਲ ਕਰਾ ਲਓ ਇਹਦਾ ਪਚਾਨਵੇਂ ਨੱਬੇ ਜੋ ਮਰਜੀ, ਅਠਾਸੀ ਸਤਾਸੀ ਹਜ਼ਾਰ ਦੀ ਮੈਂ ਦੇਣੀ ਆ।
ਸਤਾਸੀ ਹਜ਼ਾਰ ਦੀ ਦੁੱਧ ਨੌਂ ਕਿਲੋ,
ਹਾਂਜੀ, ਹਾਂ, ਦੁੱਧ ਨੌਂ ਕਿਲੋ।
ਮਗਰ ਕੱਟੀ ਦੁੱਧ ਨੌਂ ਕਿਲੋ, ਸਤਾਸੀ ਹਜ਼ਾਰ ਰੁਪਈਏ ਦੀ ਦੇਣ ਲੈਣ। ਚੋਣ ਚਾਣ ਵੱਲੋਂ ਬੇਫਿਕਰ ਹੋ ਜਾਓ, ਇੱਕੇ ਜੀ ਮਕਾਈ ਆ, ਤੇਲ ਖਰਚਾ। ਦੇਖੋ ਕਿਆ ਬਾਤ ਆ, ਦਸ ਗਿਆਰਾਂ ਕਿਲੋ ਦੁੱਧ ਤਾਂ ਦੇਈ ਜਾਊ ਯਾਰ।
ਸਭ ਸਭ ਰਾਵਣਾ ਹੀ ਇੰਨਾ ਦੁੱਧ ਦੇਣਾ, ਜੇ ਮੈਲਾ ਸੁੱਟਣਾ ਸੂਈ ਨੂੰ ਕਿਹੜੇ ਦਿਨ ਹੋਏ ਸੰਭ ਸਾਹਿਬ।
ਹਾਂ ਦੇ ਦੇਣਾ ਚਾਹੀਦਾ ਇਹਨੂੰ। ਚੱਲ ਪੁੱਤ ਚੱਲ ਆਪਦੇ ਟਿਕਾਣੇ। ਲੈ ਵੀ ਸੱਜਣੋ, ਇਹ ਐਨੀਮਲ ਵਿਕਰੀ ਵਾਲੇ ਸੀਗੇ ਭਰਾ ਦੇ ਕੋਲੇ, ਤੇ ਕੱਲੀਆਂ ਕੱਲੀ ਮੱਝ ਦੀ ਤੋਰ ਤਾਰ ਚੈੱਕ ਕਰਾ ਕੇ ਤੁਹਾਨੂੰ ਐਨ ਤਸੱਲੀਆਂ ਕਰਾਈਆਂ, ਸਾਰੀਆਂ ਦੇ ਬੱਚੇ ਬੱਚੇ ਵਿਖਾਤੇ ਆ। ਫਿਰ ਵੀ ਰਿਕੁਐਸਟ ਬੇਨਤੀ ਹੁੰਦੀ ਆ ਇਹਨਾਂ ਵੱਲੋਂ ਵੀ ਸਾਡੇ ਵੱਲੋਂ ਵੀ, ਵੀ ਜਿਹੜਾ ਪਸ਼ੂ ਤੁਸੀਂ ਖਰੀਦਦੇ ਆ ਸੱਜਣੋ ਤਸੱਲੀ ਕਰਿਆ ਕਰੋ, ਅਸੀਂ ਵੀ ਕਰਕੇ ਲੈ ਕੇ ਆਂਦੀਆਂ। ਇਹਨਾਂ ਨੇ ਰੁਪਈਏ ਲਾਤੇ, ਤੁਸੀਂ ਲਾਉਣੇ ਆ। ਦੇਖੋ ਝੋਟੀਆਂ ਮਈਆਂ, ਕੋਈ ਓੜਾ ਬੰਨਾ ਨਹੀਂ, ਆ ਕੇ ਦੇਖਿਓ ਤੁਹਾਡੀ ਰੂਹ ਖੁਸ਼ ਹੋਊਗੀ ਵੀ ਵਾਕਿਆ ਹੀ ਮੋਹਰਾ ਦੇ ਨਗੀਨੇ ਹੀ ਖੜੇ ਆ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।